ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਦੋ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਠੀਕ ਹੈ ਵੀਰੇ। ਤਿੰਨ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰਕੇ ਜੀ?
ਨੂਰੇ ਗੋਹਾ ਖਿੱਚੀ ਤਿੰਨ ਨਾਗ ਵੀਰੇ, ਜਿੱਧਰੋਂ ਮਰਜ਼ੀ ਕਰ ਲੈ ਭਰਾ ਮੱਝ ਤੋਂ ਵੀਰੇ।
ਮੱਝ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਕੋ ਜਿਹੜਾ ਮਰਜ਼ੀ ਮੰਨ ਲੈ ਕਰਕੇ ਸੋਇਆ ਜੀ ਆ ਮੱਝ ਹਨਾ।
ਠੀਕ ਆ।
ਐਵੇਂ ਆਪਾਂ ਕਹਿ ਦਈਏ ਮਾਲਕਾਂ ਨੇ ਤੀਜਾ ਕਿਹਾ ਸੀ, ਦੂਜਾ ਕਿਹਾ ਸੀ, ਭਾਵਾਂ ਜਿਹੜਾ ਮਰਜ਼ੀ ਮੰਨ ਲੈ, ਸੋਇਆਂ ਚ ਹੀ ਆ ਮੱਝ।
ਹਾਂ, ਜਿਹੜਾ ਮਰਜ਼ੀ ਮੱਝ ਸੂਇਆਂ ਚ ਹੀ ਹੈ। ਠੀਕ ਆ।
ਹਾਂ, ਇਹਦਾ ਕੋਈ ਫਾਇਦਾ ਨਹੀਂ ਕਰਕੇ ਹਰੇਕ ਹੀ ਸਿਆਣਾ ਵੀਰੇ ਹਨਾ, ਹੈ ਕਿ ਨਹੀਂ?
ਕਦੋਂ ਸੂਈ ਹੈ ਜੀ?
ਕੋਈ ਜਵਾਕ ਨਹੀਂ ਗਾ ਜਿਹਨੇ ਲੈਣੀ ਆ।
ਹਾਂਜੀ।
ਸੂਈ ਵੀਰੇ ਕੱਲ ਦੀ ਆ ਇਹ, ਜੇਰ ਪੈ ਗਈ, ਜੇਰ ਦੀ ਵੀਡੀਓ ਹੈਗੀ ਆ, ਬੱਚਾ ਕੱਟੀ ਮਗਰ ਆ ਜੀ।
ਬੱਚਾ ਕੱਟੀ ਚੰਗੀ ਦਿੱਤੀ ਆ, ਨਿੱਗਰ ਆ ਕੱਟੀ ਵੀ ਊਂ ਵੀ
ਹਾਂ, ਕੱਟੀ ਬਹੁਤ ਚੰਗੀ ਦਿੱਤੀ ਵੀਰੇ। ਵੀਰੇ ਮੱਝ ਵੀ ਸਾਰੀ ਬਾਹਲੀ ਨਜਾਇਜ਼ ਚੰਗੀ ਆ, ਪਿੰਡਾ ਪੁੰਡਾ ਬਹੁਤ ਜ਼ਿਆਦਾ ਚੰਗਾ, ਕਹਿੰਦੇ ਵੈਸੇ ਸਾਂਭੀ ਨਹੀਂ ਮੈਂ ਹੁਣ।
ਸਾਂਭੀ ਨੀ ਮੱਝ, ਬਿਨਾਂ ਸਾਂਭ ਵਾਲੇ ਘਰੋਂ ਆਈ ਵੀ ਆ।
ਹਾਂ ਹਾਂ,
ਕਿੰਨਾ ਕੁ ਬੌਲਾ ਪਾਉਂਦੀ ਦੁੱਧ?
ਬੋਲਾ ਵੀਰੇ ਦੋ ਦੋ ਕਿਲੋ ਚੋਇਆ ਬੱਚਾ ਚੰਗਾ ਕੇ, ਐਵੇਂ ਕੋਈ ਅੱਠ ਦਸ ਕਿਲੋ ਨਹੀਂ ਕਹਿਣਾ ਆਪਾਂ ਭਰਾ।
ਠੀਕ ਆ।
ਹਾਂ
ਕਿੰਨਾ ਬਾਜੂ ਦੁੱਧ ਜੀ?
ਯਾਰ, ਦੁੱਧ ਵੀਰੇ ਆਰਾਮ ਨਾਲ ਮੇਰੇ ਹਿਸਾਬ ਨਾਲ ਤਾਂ ਵੀਰੇ ਦਸ ਕਿਲੋ ਤਾਂ ਮੌਜ ਨਾਲ ਪਾ ਦੂ, ਵੱਧ ਪਾ ਦੇ ਤਾਂ ਪਾ ਦੇ, ਬਾਕੀ ਵੀਰੇ ਆਪਦਾ ਅੰਦਾਜ਼ਾ ਲਾ ਲਵੇ ਅਗਲਾ।
ਠੀਕ ਆ।
ਸਹੀ ਹੈ ਕਿ ਗਲਤ ਆ ਭਰਾ?
ਥਣਾਂ ਦੀ ਗਾਰੰਟੀ ਆ।
ਥਾਣਾ ਦੀ ਵੀਰੇ ਇੱਕ ਨੰਬਰ ਆ ਚਵਾਈ
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ, ਜਿਹੜਾ ਮਰਜ਼ੀ ਮੰਨ ਲਿਓ ਜੀ, ਕੱਲ
ਕਰਕੇ ਵੀਰੇ ਸੋਇਆ ਜੀ ਆ ਮੈਂ ਹਨਾ, ਐਵੇਂ ਆਪਾਂ ਜਦਾਈ ਕਰੀ ਜਾਈਏ ਕਿਸੇ ਨਾਲ, ਇਹਦਾ ਕੋਈ ਨਹੀਂ ਭਰਾ ਮੇਰੇ।
ਉਹਦਾ ਫਾਇਦਾ ਨਹੀਂ। ਠੀਕ ਹੈ ਜੀ। ਬੱਚਾ ਮਗਰ ਕੱਟੀ ਆ, ਜੇਰ ਪ੍ਰੋਪਰ ਡਨ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਬਾਕੀ ਚਾਰ ਹੀ ਥਣ ਆ, ਪੂੜ ਸ਼ਾਂਕ ਭੂਰਾ ਵੀ ਨਹੀਂ। ਬਾਈ ਦੱਸਦਾ ਕਿ ਪ੍ਰੋਪਰ ਖਾਲੀ ਤਾਂ ਹੋਈ ਨੀ ਗੀ, ਦੋ ਦੋ ਕਿਲੋ ਪਲੱਸ ਬੱਚੇ ਨੂੰ ਚੰਘਾਤਾ ਜੀ।
ਚਵਾਈ ਬਹੁਤ ਚੰਗੀ ਆ ਵੀਰੇ।
ਹੁਣ ਤੁਸੀਂ ਜਿੰਨਾ ਮਰਜ਼ੀ ਮੰਨ ਲਓ, ਪੰਜ ਮੰਨ ਲਓ, ਛੇ ਮੰਨ ਲਓ ਜੀ।
ਉਹ ਵੀਰੇ ਭਾਵੇਂ ਅਗਲਾ ਧਾਰਾ ਮੰਨ ਲੈ ਵੱਡੇ ਵੀਰੇ, ਮੈਂ ਤਾਂ ਦਸ ਦਿਨ ਸਾਂਭ ਕੇ ਬਣਨੀ ਆ। ਸਹੀ ਹੈ ਨਾ?
ਸਹੀ ਗੱਲ ਹੈ ਜੀ,
ਆਪਾਂ ਇਹਦੇ ਥੱਲੇ ਐਵੇਂ ਕਹੀਏ ਦਸ ਕਿਲੋ, ਕੋਈ ਫਾਇਦਾ ਨਹੀਂ ਬਾਈ।
ਉਹਦਾ ਫਾਇਦਾ ਨਹੀਂ ਹੁੰਦਾ ਜੀ ਕੋਈ।
ਹਾਂ, ਜਾਨ ਵਾਲੀ ਮੈਂ ਦਾ ਬਾਈ ਜਿਹਦਾ ਚੋਇਆ ਹੋਵੇ ਉਹਦਾ ਕਹੀਦਾ ਇਹਦਾ ਬਾਈ ਵੀਰੇ ਬਾਹਲਾ ਚੋਣਾ ਬਣੇਗਾ, ਸਿੱਧੀ ਗੱਲ ਆ ਭਰਾ, ਦੋ ਚਾਰ ਦਿਨ ਹਨਾ ਸੋਇਆਂ ਚ ਮੈਂ ਐਵੇਂ ਆਪਾਂ ਗਲਤ ਗੱਲ ਕਰੀਏ ਬਾਈ।
ਸਹੀ ਗੱਲ ਹੈ ਜੀ। ਠੀਕ ਹੈ, ਠੀਕ ਆ।
ਬਾਕੀ ਇੱਕ ਗੱਲ ਹੋਰ ਆ ਵੱਡੇ ਬਾਈ, ਦੰਦਾਂ ਦੁੰਦਾਂ ਦੀ ਕੁਹਾੜਿਆਂ ਵਰਗੇ ਦੰਦ ਆ, ਤੋਰਾ ਤਾਰਾ ਫੁੱਲ ਚੰਗਾ ਮੈਂ ਦਾ।
ਸੇਵਾ ਵਾਲੇ ਪੱਖ ਤੋਂ ਗਈ ਵੀ ਆ ਮੱਝ, ਉਵੇਂ ਤਾਂ ਕੋਈ ਬਾਹਲੀ ਹੈ ਨੀ ਗੀ, ਸੇਵਾ ਨਹੀਂ ਸੀ ਜਿਹੜੇ ਬਾਈਆਂ ਕੋਲੋਂ ਆਈ ਆ।
ਹਾਂ ਹਾਂ,
ਬਾਕੀ ਤੁਹਾਨੂੰ ਦਿਖਦੀ ਹੀ ਹੋਊਗੀ ਜੀ। ਥਣ ਸੋਹਣੇ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਤੇ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਡਿਮਾਂਡ ਯਾਰ ਭਰਾ ਤੋਕੜਾਂ ਵਾਲੀ ਹੋਈ ਆ, ਤੋਕੜਾਂ ਦੇ ਯਾਰ ਲੱਤਾਂ ਖਾਣੀਆਂ, ਇਹਦਾ ਬੱਚਾ ਛੱਡ ਕੇ ਗਰਮੀ ਗਰਮੀ ਸਾਰਾ ਚੋਈ ਜਾਣੀ ਆ।
ਹਾਂਜੀ,
ਇਹਦਾ ਬਾ ਵੀਰੇ ਲੈਣਾ ਆਪਾਂ ਛਿਆਹਠ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ।
ਮਾਨ ਤਾਨ ਭਰਾ ਇਹਦੇ ਤਾਂ ਕੋਈ ਕਰਨ ਵਾਲਾ ਕੰਮ ਹੈ ਨਹੀਂ, ਜੇ ਪਚਾਸੀ ਮੰਗ ਕੇ ਕਹਿੰਦੇ ਵੀ ਪੰਜ ਘੱਟ ਦੇ ਦਿਓ, ਉਹਦਾ ਕੋਈ ਫਾਇਦਾ ਨਹੀਂਗਾ, ਠੀਕ ਹੈ ਕਿ ਨਹੀਂ?
ਠੀਕ ਆ। ਛਿਆਹਠ ਹਜ਼ਾਰ ਰੁਪਇਆ ਲੈਣਾ ਹੀ।
ਇਦੋਂ ਘੱਟ ਵਾਲਾ ਮੇਰਾ ਵੀਰ ਭਾਂ ਫੋਨ ਬਣਾ ਲਾਵੇ ਵੀਰੇ।
ਠੀਕ ਹੈ ਵੀਰੇ।
ਹਾਂ,
ਤੇ ਆਹ ਸਿੰਗਾਂ ਵਾਲੀ ਵੈੜ ਵੀਰੇ, ਇਹਦਾ ਸੂਆ ਕਿੰਨਵਾਂ?
ਇਹਦਾ ਵੀਰੇ ਪਹਿਲਾ ਸੂਆ ਵੀਰੇ, ਚੌਗੀ ਮੂੰਹ ਆ, ਠੰਡੀ ਠੁੰਡੀ ਦਾ ਕੋਈ ਲੇਖਾ ਨਹੀਂ ਬਾਈ, ਜਿਵੇਂ ਜਿੱਧਰ ਦੀ ਮਰਜ਼ੀ ਭਾਂ ਜੰਮਦਾ ਜਵਾਕ ਅਗਲਾ ਥੱਲੇ ਪਾ ਦੇ, ਇਹ ਨਹੀਂ ਗੱਲ ਵੀ ਕੋਈ ਲੱਤ ਮਾਰ ਦੂਗੀ ਬਾਈ, ਠੰਡੀ ਦਾ ਕੋਈ ਲੇਖਾ ਹੀ ਨਹੀਂਗਾ ਯਾਰ ਬਾਈ, ਭਾਂ ਜਾਫੀਆਂ ਪਾਈ ਜਾਣ, ਹੋਰ ਦੱਸ।
ਦੰਦੋ। ਠੀਕ ਆ, ਠੀਕ ਹੈ ਵੀਰੇ। ਤੇ ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਇਹ?
ਅੱਛਾ,
ਥੱਲੇ ਮੰਜਾ ਡਾਹ ਕੇ ਪੈ ਜਾ ਕਰਨ ਬਾਈ ਇਹਦੇ।
ਠੀਕ ਆ। ਬੱਚਾ ਕੀ ਆ?
ਬੱਚੀ ਆ ਵੀਰੇ ਮਗਰ।
ਕਿਹੜੀ ਆਹ ਵਾਲੀ ਜੀ?
ਹਾਂ ਵੀਰੇ,
ਠੀਕ ਆ ਵੀਰੇ, ਬੱਚਾ ਮਗਰ ਵੱਛੀ ਆ ਜਾਂਦੀ ਹੈ ਜੀ।
ਬੱਚੀ ਬਹੁਤ ਚੰਗੀ ਆ ਵੀਰੇ।
ਲਓ ਜੀ, ਕਰ ਲਓ ਚੈੱਕ। ਜੇਰ ਦੀ ਗਾਰੰਟੀ ਆ।
ਜੇਰ ਦੀ ਗਾਰੰਟੀ ਵੀਰੇ, ਅੱਜ ਛੇਵਾਂ ਦਿਨ ਸੂਈ ਨੂੰ ਆ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਵੀਰੇ ਸਹੀ ਇਹਦੇ ਥੱਲੇ ਚੋਣ ਵਾਲਾ ਅੱਜ ਨੌ ਕਿਲੋ ਦੁੱਧ ਦਾ, ਕਹਿਣ ਨੂੰ ਭਾਵੇਂ ਦਸ ਕਹੀਏ ਗਿਆਰਾਂ ਕਹੀਏ, ਉਹਦਾ ਫਾਇਦਾ ਕੋਈ ਵੀਰੇ।
ਜੋ ਕੇ ਦੇ ਦਾਂਗੇ ਜੀ।
ਜੋਖ ਕੇ ਲੈ ਜਾ, ਕੰਡਾ ਮਾਰ ਕੇ ਲੈ ਜਾ, ਕਿਵੇਂ ਮਰਜ਼ੀ ਲੈ ਜਾ
ਤੇ ਜਿਹੜੇ ਟੈਂਕਣੇ ਟੈਂਕਣੇ ਆ ਵੀਰੇ?
ਉਹ ਵੀਰੇ, ਉਹਨਾਂ ਦਾ ਕੋਈ ਨਹੀਂ ਆ। ਫੇਰ ਹੱਥ ਫੇਰ ਕੇ ਵਿਖਾ ਦਿੰਦਾ। ਆ ਲੈ ਆ ਲੈ, ਐ ਨਹੀਂ ਗੱਲ ਕੋਈ, ਭਾਵੇਂ ਲੱਤਾਂ ਨੂੰ ਜੱਫੀਆਂ ਪਾਈ ਜਾਵੇ ਕੋਈ, ਇਹ ਨਹੀਂ ਵੀ ਲੱਤ ਚੱਕ ਜੂਗੀ ਬੱਚੀ।
ਲਓ ਜੀ, ਠੀਕ ਹੈ ਜੀ, ਤੋਰ ਦੀ ਵੀਰੇ। ਠੀਕ ਹੈ ਵੀਰੇ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ, ਛੇ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛੀ ਆ, ਜੇਰ ਦੀ ਪ੍ਰੋਪਰ ਡਨ ਆ। ਦਸ ਕਿਲੋ ਜੀ, ਨੌ ਕਿਲੋ ਜੀ।
ਨੌ ਕਿਲੋ ਵੀਰੇ, ਨੌ ਕਿਲੋ ਵੱਧ ਆ ਦੁੱਧ ਵੀਰੇ, ਭੋਰਾ ਘੱਟ ਦੱਸਿਆ ਚੰਗਾ, ਐਵੇਂ ਫਾਇਦਾ ਕੀ ਹੈ ਹਨਾ।
ਠੀਕ ਆ, ਠੀਕ ਆ, ਨੌ ਕਿਲੋ ਦੁੱਧ ਤਿਆਰ ਹੋਊਗਾ।
ਅਜੇ ਸੁਬਾਹ ਦਾ ਟਾਈਮ ਆ ਬਾਕੀ ਬਈ ਹਜੇ ਹਨਾ।
ਬਾਕੀ ਵੀਰੇ ਗਰਮੀਆਂ ਦਾ ਤੋਹਫਾ ਜੀ, ਗਰਮੀ ਗਰਮੀ ਕਰਮ ਵਾਲੀ ਨੂੰ ਨਜ਼ਾਰੇ ਦੇ ਹੀ ਰੱਖਣੇ ਆ।
ਹੱਕਲ
ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ। ਮਰੀਜ਼
ਫੁੱਲ ਗਾਰੰਟੀ ਦਾ ਯਾਰ। ਆ ਲੈ ਵੀਰੇ, ਆ ਵੇ, ਆ ਲੈ, ਆ ਲੈ ਬਾਈ, ਆ ਲੈ, ਆ ਲੈ ਬਾਈ, ਲੈ ਲੈ ਬਾਈ, ਜਿੱਧਰ ਦੀ ਮਰਜ਼ੀ ਜਿੱਥੇ ਮਰਜ਼ੀ, ਐ ਨਹੀਂ ਬਾਈ ਥਾਪੀਆਂ ਮਾਰੀ ਚੱਲ ਭਾਵੇਂ ਵੱਛੀ ਤੇ ਬਾਈ।
ਸਾਹਮਣੇ ਹੀ ਆ, ਨਹੀਂ ਤਾਂ ਹੁਣ ਨੂੰ ਲੱਦ ਕੇ ਮਾਰਨਾ ਸੀਗਾ। ਠੀਕ ਆ, ਠੀਕ ਆ, ਠੀਕ ਆ ਵੀਰੇ,
ਕੱਲੇ ਸਿੰਗ ਹੀ ਸਿੰਗ ਆ, ਮੁੱਲ ਕੋਈ ਨਹੀਂ ਬੈਠਦਾ।
ਠੀਕ ਆ, ਠੀਕ ਆ ਜੀ, ਠੀਕ ਆ ਵੀਰੇ।
ਜਿਵੇਂ ਪਲੂਣ ਭਾਵੇਂ ਕੋਈ ਦਸ ਸੂਏ ਚੋਲੇ, ਲੇਵਾ ਲੋਆ ਐਨ, ਬੱਛੀ ਫੁੱਲ ਚੰਗੀ ਆ ਬਾਈ।
ਹਾਂਜੀ, ਇਹਦੇ ਜਾਇਜ਼ ਜੇ ਰੁਪਈਏ ਜਮਾ।
ਇਹਦਾ ਵੀਰੇ ਕੋਈ ਮੁੱਲ ਬਾਹਲਾ ਨਹੀਂਗਾ, ਜਿਹਦਾ ਸਿੰਗ ਨਾ ਹੁੰਦੇ ਭਾਵੇਂ ਬੱਛੀ ਇਹ ਸੱਠ ਦੀ ਵੀ ਦੇਣ ਦੇ ਕਿਨੂੰ ਤਾਂ ਵੀ ਥੋੜੀ ਆ ਬਾਈ।
ਹਾਂਜੀ ਹਾਂਜੀ,
ਇਹਦੀ ਡਿਮਾਂਡ ਵੀਰੇ ਅਠੱਤੀ ਹਜ਼ਾਰ ਰੁਪਈਆ, ਕਰ ਦਿਆਂਗੇ ਮਾਨ ਤਾਨ ਮਾੜਾ।
ਹੋ ਜੂ ਹੋ ਜੂ ਮਾਨਤਾਨ।
ਹਾਂ ਵੀਰੇ,
ਲੈ ਚੱਲੀ ਵੀਰੇ। ਅਠੱਤੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਵੀ ਵੀਰੇ ਵੱਛੀਆਂ ਵਾਲਾ ਭਾਈ ਆ, ਕੋਈ ਆਏ ਨਹੀਂਗਾ ਬਈ ਜ਼ਿਆਦਾ, ਮਗਰ ਵੀ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ। ਦੁੱਧ ਗਰਮੀ ਗਰਮੀ ਨਜ਼ਾਰਾ ਦੇਈ ਰੱਖੂ, ਸੰਘਣਾ ਦੁੱਧ ਹੋਊਗਾ ਜੀ, ਫੈਟ ਆਊ ਚੰਗੀ।
ਮੰਨਿਆ ਵਰਗਾ ਹੀ ਆ ਵੀਰੇ ਦੁੱਧ ਵੀ।
ਠੀਕ ਹੈ ਵੀਰੇ। ਤੇ ਅੱਗੇ ਆ ਗਿਆ ਤਿੰਨ ਨੰਬਰ ਨਗ ਵੀਰੇ, ਤੋਕੜ ਗੱਬਣ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰੇ ਦੂਜਾ ਦੱਸਿਆ ਮਾਲਕਾਂ ਨੇ।
ਤੀਜੇ ਹਸਤੇ ਗੱਬਣ।
ਹਾਂਜੀ ਹਾਂਜੀ।
ਕਿੰਨੇ ਸਮੇਂ ਦੀ?
ਇਹ ਵੀਰੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ ਅਗਲਾ ਜਿਵੇਂ ਮਰਜ਼ੀ, ਅਗਲਾ ਇੱਥੇ ਕਰਾ ਲੇ, ਅਗਲਾ ਘਰੇ ਕਰਾ ਲੇ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਹੈ। ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਅੱਠ ਕਿਲੋ ਆ, ਇੱਕ ਨੰਬਰ ਆ ਵੀਰੇ, ਧਾਰਾ ਮਾਰ ਕੇ ਵਿਖਾ ਦਿੰਨੇ, ਕੋਈ ਚੱਕਰ ਵਾਲੀ ਗੱਲ ਨਹੀਂ।
ਥਣਾਂ ਦੀ ਗਾਰੰਟੀ ਆ। ਠੀਕ ਆ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ।
ਲੋੜ ਹੀ ਨਹੀਂ ਬਾਈ, ਲੈਣਾ ਪਾਉਣਾ ਪਾ ਲਓ ਨੇ। ਧਾਰ ਤਾਂ ਬਾਈ ਇੰਨੀ ਚੰਗੀ ਆ, ਲੈ
ਠੀਕ ਹੈ ਵੀਰੇ, ਓਕੇ ਡਨ ਆ ਜੀ।
ਕੋਈ ਐ ਮੰਗਾ ਲੈਂਦਾ ਹਨਾ।
ਹੂੰ,
ਲੈ ਬਾਈ
ਠੀਕ ਹੈ ਜੀ,
ਲਾਈ ਆ ਵੀਰੇ ਤੇਰੇ ਸਾਹਮਣੇ ਹੁਣੇ, ਇਹ ਲੇਟ ਹੀ ਚੋ ਕੇ ਲੈ ਕੇ ਆਏ ਬੰਦੇ, ਦੂਰੋਂ ਲੈ ਕੇ ਆਏ ਆ ਪਾ ਕੇ, ਤੇਰੇ ਸਾਹਮਣੇ ਲਾਈ ਆ ਭਰਾ, ਨੌ ਵਜੇ ਤਾਂ ਚੋਈ ਆ ਆਪਾਂ ਇਹ।
ਹੁਣੇ ਹੀ ਆਈ ਆ ਜੀ। ਠੀਕ ਆ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਤੀਜੇ ਵਾਸਤੇ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਹੈ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਤੇ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਓ।
ਕਿੰਨੇ ਵਜੇ ਦੇ ਗਏ ਲੈਣ ਬਾਈ? ਸੱਤ ਵਜੇ ਦੇ।
ਥੋੜੇ ਜਿਹੇ ਵੱਡੇ ਦਿਨ ਚੋਈ ਵੀ ਆ ਜੀ, ਤੇ ਬਾਕੀ ਮਾਰਨਿੰਗ ਦੇ ਟਾਈਮ ਹੀ ਆਪਾਂ ਵੀਡੀਓ ਬਣਾ ਰਹੇ ਆ। ਨੈਟ ਅੱਠ ਕਿਲੋ ਦੁੱਧ ਤਿਆਰ ਹੋਊਗਾ, ਦੋ ਟਾਈਮ, ਚਾਰ ਟਾਈਮ, ਛੇ।
ਬਰੀਕੀਆਂ ਬਰੂਕੀਆਂ ਵੀਰੇ ਵੱਛੀ ਚੰਗੀ ਬਹੁਤ ਆ, ਸਾਂਭੀ ਨਹੀਂ ਕਿਸੇ ਨੇ।
ਹਾਂਜੀ, ਠੀਕ ਹੈ ਵੀਰੇ, ਮੋੜ ਲਿਆਈ ਵੀਰੇ। ਤੇ ਇਹਦੀ ਕੀ ਡਿਮਾਂਡ ਆ ਜੀ?
ਵੀਰੇ ਡਿਮਾਂਡ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲੋਕਾਂ ਕੋ ਪੰਜਾਹ ਪਚਵੰਜਾ, ਵੀਰੇ ਆਪਾਂ ਚਾਲੀ ਹਜ਼ਾਰ ਦੀ ਵੱਛੀ ਦੇ ਦਿਆਂਗੇ, ਕਰ ਦਿਆਂਗੇ ਭਰਾ।
ਹਾਂਜੀ, ਹੋ ਜੂ ਮਾਨਤਾਨ। ਠੀਕ ਹੈ ਵੀਰੇ, ਮੋੜ ਲਿਆਈ।
ਪਰ ਚੰਗੀ ਵੀਰੇ ਬਹੁਤ ਐ ਵੀ ਵਹਿੜ ਤਿਆਰ ਹੋਈ, ਪਤਾ ਨਹੀਂਗਾ ਕਿ ਕੋਈ ਲੇਖਾ ਹੀ ਨਹੀਂਗਾ ਬਾਈ ਕਿੰਨੇ ਦੀ ਆ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ ਹੈ। ਕਿੰਨੇ ਦੀ? ਚਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਚੰਗੀ ਆ ਵੱਛੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।